ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ, ਸਤਿ ਸ੍ਰੀ ਅਕਾਲ। ਮੈਂ ਬੱਬਾ ਗਿੱਲ, ਸੀਐਨਐਫ ਦਾ ਪੰਜਾਬ ਦਾ ਯੂਥ ਪ੍ਰੈਜ਼ੀਡੈਂਟ ਹਾਂ, ਜੋ ਕਿ ਮੇਰੀ ਰਿਹਾਇਸ਼ ਲੁਧਿਆਣਾ ਮਹੱਲਾ ਵਾਰਡ ਨੰਬਰ ਬਾਰਾਂ ਦੇ ਵਿੱਚ ਹੈ। ਔਰ ਮੈਂ ਦੇਖਿਆ ਵੀ ਸਿਵਲ ਹਸਪਤਾਲ ਧਾਰੀਵਾਲ ਦੇ ਵਿੱਚ ਜਿਵੇਂ ਕਿ ਪਿਛਲੇ ਪਾਸੇ ਜਿੱਥੇ ਵਾਟਰ ਪੰਪ ਲੱਗਾ ਹੋਇਆ ਆ, ਉੱਥੇ ਕੁੱਤੇ ਮਰੇ ਪਏ ਆ ਔਰ ਜੜੀ ਬੂਟੀ ਇੰਨੀ ਹੋ ਚੁੱਕੀ ਆ ਵੀ ਡੇਂਗੂ ਇੰਨਾ ਆ, ਅੱਗੇ ਹੀ ਸਾਰੇ ਸ਼ਹਿਰ ਦੇ ਵਿੱਚ ਡੇਂਗੂ ਦੇ ਪੇਸ਼ੈਂਟ ਬਹੁਤ ਜ਼ਿਆਦਾ ਵੱਧ ਚੁੱਕੇ ਨੇ। ਉੱਤੋਂ ਸਿਵਲ ਸਰਜਨ ਸਾਹਿਬ ਕਹਿ ਰਹੇ ਨੇ ਵੀ ਆਪਾਂ ਡੇਂਗੂ ਦੀ ਰੋਕਥਾਮ ਵਾਸਤੇ ਪੂਰੇ ਪ੍ਰਬੰਧ ਕਰ ਰਹੇ ਆ, ਪਰ ਜਿੱਥੇ ਕਿ ਹਸਪੀਟਲ ਦੇ ਪਿਛਲੇ ਪਾਸੇ ਜਿੱਥੇ ਵਾਟਰ ਪੰਪ ਲੱਗਾ ਹੋਇਆ ਆ, ਉੱਥੇ ਇੰਨੀ ਬਦਬੂ ਆ ਰਹੀ ਆ, ਲੁਧਿਆਣਾ ਮਹੱਲੇ ਵਾਸੀਆਂ ਦਾ ਜੀਣਾ ਮੁਸ਼ਾਰ ਹੋਇਆ ਪਿਆ ਦਾ ਆ। ਇਸ ਕਰਕੇ ਸੀਐਨਐਫ ਵੱਲੋਂ, ਪੰਜਾਬ ਯੂਥ ਪ੍ਰਧਾਨ ਬੱਬਾ ਗਿੱਲ ਵੱਲੋਂ ਮੈਂ ਚੇਤਾਵਨੀ ਦਿੰਦਾ ਸੀਐਨਐਫ ਵੱਲੋਂ ਸਿਵਲ ਸਰਜਨ ਨੂੰ ਔਰ ਹਸਪੀਟਲ ਦੇ ਪ੍ਰਸ਼ਾਸਨ ਨੂੰ, ਜੇ ਥੋੜ੍ਹੇ ਦਿਨਾਂ ਤੱਕ ਉਹ ਜੜੀ ਬੂਟੀ ਅਤੇ ਸਫਾਈ ਦਾ ਪ੍ਰਬੰਧ ਮੁਕੰਮਲ ਨਾ ਕੀਤਾ ਗਿਆ ਤੇ ਮੈਂ ਉੱਥੇ ਹਸਪੀਟਲ ਦੇ ਅੱਗੇ ਆਣ ਕੇ ਧਰਨਾ ਪ੍ਰਦਰਸ਼ਨ ਕਰਾਂਗਾ ਔਰ ਪ੍ਰਸ਼ਾਸਨ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਰੱਖਾਂਗਾ ਸਰਕਾਰ ਕੋਲ।